ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਸਰਕਾਰ ਪਤਾ ਨਹੀਂ ਕਿਹੜੇ ਮੂਡ ਦੇ ਵਿੱਚ ਚੱਲ ਰਹੀ ਹੈ। ਸਰਕਾਰ ਦੀ ਮਨਸ਼ਾ ਕੀ ਹੈ, ਕਰਨਾ ਕੀ ਚਾਹੁੰਦੀ ਹੈ, ਇਹ ਸਰਕਾਰ ਨੂੰ ਹੀ ਹਾਲੇ ਤੱਕ ਕਲੀਅਰ ਨਹੀਂ। ਹਰ ਫੈਸਲੇ ਦੇ ਉੱਪਰ ਉਹਨਾਂ ਦੀਆਂ ਆਪਦੀ u turn ਵਾਰ-ਵਾਰ ਦੇਖਣ ਨੂੰ ਮਿਲ ਰਹੀਆਂ ਨੇ। ਜਿਉਂ-ਜਿਉਂ ਚੋਣਾਂ ਦਾ ਵੇਲਾ ਨਜ਼ਦੀਕ ਆਉਂਦਾ ਜਾ ਰਿਹਾ ਹੈ, ਸਰਕਾਰ ਨੂੰ ਇਸੇ ਗੱਲ ਦੀ ਪਈ ਹੈ ਕਿ ਅਸੀਂ ਆਪਣੀ ਵੱਧ ਤੋਂ ਵੱਧ ਮਸ਼ਹੂਰੀਆਂ ਕਰੀਏ, ਜਿਹਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀਆਂ ਚੋਣਾਂ ਦੁਬਾਰਾ ਜਿੱਤ ਸਕੀਏ। ਪਰ ਸ਼ਾਇਦ ਸਰਕਾਰ ਇਹ ਭੁੱਲ ਰਹੀ ਹੈ ਕਿ ਜਿਹੜੀਆਂ ਚੋਣਾਂ ਨੇ ਉਹ ਮਸ਼ਹੂਰੀਆਂ ਦੇ ਨਾਲ ਨਹੀਂ, ਕਾਰਜਾਂ ਦੇ ਨਾਲ ਜਿੱਤੀਆਂ ਜਾਂਦੀਆਂ ਨੇ। ਤੇ ਪਰ ਉਹ ਕਾਰਜਾਂ ਦੀ ਮਸ਼ਹੂਰੀ ਕਰਨ ਦੇ ਲਈ ਲਾਮਬੱਧ ਹੋਈ ਪਈ ਹੈ। ਅਪ੍ਰੈਲ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਚੇਤਨ ਸਿੰਘ ਜੌੜਮਾਜਰਾ ਜੀ ਨੇ ਅਧਿਆਪਕਾਂ ਨੂੰ ਬੁਰੀ ਤਰ੍ਹਾਂ ਬੋਲਿਆ, ਜਿਹੜਾ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ ਸੀ, ਕਿਉਂਕਿ ਉਹ ਇੱਕ ਅਧਿਆਪਕ ਨੇ, ਪੜ੍ਹੇ ਲਿਖੇ ਨੇ, ਦੇਸ਼ ਨੂੰ, ਸਾਡੇ ਪੰਜਾਬ ਨੂੰ ਇੱਕ ਸੇਧ ਦੇਣ ਵਾਲੇ ਉਹ ਇੱਕ ਪਨੀਰੀ ਤਿਆਰ ਕਰਦੇ ਨੇ। ਪਰ ਜਦੋਂ ਉਹਨਾਂ ਦੀ ਇਸ ਹਰਕਤ ਦਾ ਵਿਰੋਧ ਹੋਇਆ ਤਾਂ ਫਿਰ chetan jaudmajr ਜੀ ਦੀ ਇੱਕ ਵੀਡੀਓ ਮੁਆਫੀ ਦੀ ਉਹ ਸਾਹਮਣੇ ਆਉਂਦੀ ਹੈ। ਇਸ ਤੋਂ ਪਹਿਲਾਂ ਇੱਕ ਸਰਕਾਰ ਦਾ ਜਿਹੜਾ ਬੜਾ ਵੱਡਾ ਇੱਕ ਸ਼ਗੂਫਾ ਛੱਡਿਆ ਉਹਨਾਂ ਨੇ ਕਿ ਅਸੀਂ ਪੰਜਾਬ ਦੇ ਵਿੱਚ sikhya kranti ਲੈ ਕੇ ਆਂਦੀ, ਜਿਹਦੇ ਅਧੀਨ ਅਸੀਂ ਤਿੰਨ ਸੌ ਇੱਕੀ ਦੇ ਕਰੀਬ ਜਿਹੜੇ ਸਰਕਾਰੀ ਸਕੂਲ ਹੈ ਉਹ ਉਦਘਾਟਨ ਕਰ ਰਹੇ ਹਾਂ ਜੀ। ਉਹ ਜੇ ਤੁਹਾਡੇ ਪਿੰਡ, ਸ਼ਹਿਰ, ਕਸਬੇ ਦੇ ਵਿੱਚ ਜੇ ਤੁਹਾਨੂੰ ਕੋਈ ਨਵਾਂ ਸਕੂਲ ਮਿਲਿਆ sikhya kranti ਦੇ ਅਧੀਨ ਤਾਂ ਪਲੀਜ਼ ਸਾਨੂੰ ਥੱਲੇ ਕਮੈਂਟਾਂ 'ਚ ਜ਼ਰੂਰ ਦੱਸਿਓ, ਕਿਉਂਕਿ ਅਸੀਂ ਵੀ ਲੱਭਣ ਜਾ ਰਹੇ ਹਾਂ ਕਿ ਉਹ ਕਿੱਥੇ ਸਕੂਲ ਖੋਲ੍ਹੇ ਨੇ ਇਹਨਾਂ ਨੇ। ਇਸ ਕ੍ਰਾਂਤੀ ਦੇ ਅਧੀਨ ਦੇਖੋ ਕਿੱਡੀ ਸ਼ਰਮ ਦੀ ਵੀ ਗੱਲ ਹੈ ਕਿ ਪਖਾਨਿਆਂ ਦੇ ਮੁਰੰਮਤ ਦੇ ਜਿਹੜੇ ਹੈ ਨੀਂਹ ਪੱਥਰ ਰੱਖੇ ਜਾ ਰਹੇ ਨੇ, ਉਦਘਾਟਨ ਕੀਤੇ ਜਾ ਰਹੇ ਨੇ। ਔਰ ਇਹ aam admi ਪਾਰਟੀ ਦੇ ਵਿਧਾਇਕ ਤਾਂ ਇੰਨੇ ਨੇ ਕਿ ਇੱਕ ਪਖਾਨਿਆਂ ਦਾ ਉਦਘਾਟਨ ਕਰ ਰਹੇ ਨੇ, ਪਰ ਹਾਲੇ ਤੱਕ ਉਹ ਪਖਾਨੇ ਦੇ ਨਾ ਤਾਂ ਕੋਈ ਟਾਇਲਟਸ ਲੱਗ ਟਾਈਲਸ ਲੱਗੀਆਂ, ਮਾਫ ਕਰਨਾ, ਨਾ ਤਾਂ ਕੋਈ ਟਾਈਲਸ ਲੱਗੀਆਂ ਤੇ ਨਾ ਹੀ ਉਹਨਾਂ ਦੇ ਕੋਈ ਹਜੇ ਤੱਕ ਗੇਟ ਲੱਗੇ ਨੇ, ਬਟ ਫਿਰ ਵੀ ਇੱਕ ਉਦਘਾਟਨੀ ਸਮਾਰੋਹ ਕੀਤੇ ਜਾ ਰਹੇ ਨੇ। ਇਹ ਪਖਾਨਾ ਕ੍ਰਾਂਤੀ ਹੈ, sikhya kranti ਹੈ, ਇਹ ਕੁਝ ਸਮਝ ਹੀ ਨਹੀਂ ਲੱਗ ਰਹੀ। ਜਦੋਂ ਸਰਕਾਰ ਦੀ ਇਸ ਗੱਲੋਂ ਕਿਰਕਰੀ ਹੋਈ ਕਿ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ ਕਿ ਜਿਹੜਾ ਹੈ ਇਹ ਅਸੀਂ ਪਖਾਨਿਆਂ ਦੇ ਉਦਘਾਟਨ ਨਹੀਂ ਕਰਾਂਗੇ, ਅੱਗੇ ਤੋਂ ਜਿਹੜੇ ਉਦਘਾਟਨ ਕਰਨੇ ਉਹ ਅਸੀਂ ਹੋਰ ਕਾਰਜਾਂ ਦੇ ਕਰਾਂਗੇ, ਲੇਕਿਨ ਪਖਾਨਿਆਂ ਦੇ ਉਦਘਾਟਨ ਬਿਲਕੁਲ ਵੀ ਨਹੀਂ ਕਰਨੇ। ਪਰ ਫਿਰ ਵੀ ਕਾਫੀ ਜਗ੍ਹਾ ਪਖਾਨੇ ਦੇ ਉਦਘਾਟਨ sikhya kranti ਦੇ ਅਧੀਨ ਹੋ ਚੁੱਕੇ ਸੀ ਕਿ ਜਿਹੜੀ ਪੰਜਾਬ ਦੇ ਵਿੱਚ sikhya kranti ਆਈ ਹੈ।
ਉਸ ਤੋਂ ਬਾਅਦ ਬੀਤੇ ਦਿਨੀ ਇੱਕ ਹੋਰ ਵੱਡਾ ਕੰਟਰੋਵਰਸ਼ੀਅਲ ਜਿਹੜਾ ਫਰਮਾਨ ਹੈ ਜਾਰੀ ਹੁੰਦਾ ਹੈ ਡੀਸੀ ਸਾਹਿਬ ਫਰੀਦਕੋਟ ਦੇ ਇੱਕ ਲੈਟਰ ਪੈਡ ਦੇ ਉੱਪਰ ਕਿ ਇੱਕ ਬੱਚਿਆਂ ਦੀ ਟੀਮ ਬਣਾਈ ਜਾਵੇ ਜਿਹਦੇ ਨਾਲ ਇੱਕ ਨੋਡਲ ਅਫਸਰ ਹੋਵੇਗਾ ਤੇ ਉਹ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਅਧੀਨ ਜਿਹੜੀਆਂ ਕਾਰਵਾਈਆਂ ਕੀਤੀਆਂ ਨੇ, ਗਤੀਵਿਧੀਆਂ ਕੀਤੀਆਂ ਨੇ, ਉਹ ਆਪਦੇ WhatsApp group ਦੇ ਵਿੱਚ ਪਾਉਣਗੇ, ਚਾਹੇ ਉਹ ਸਲੋਗਨ ਰਾਈਟਿੰਗ ਹੈ, ਚਾਹੇ ਉਹ ਨੁੱਕੜ ਨਾਟਕ ਹੈ, ਚਾਹੇ ਉਹ ਹੋਰ ਜਾਗਰੂਕਤਾ ਦੇ ਮੁਹਿੰਮ ਹੈ। ਬਹੁਤ ਅੱਛੀ ਗੱਲ ਹੈ, ਪਾਉਣੇ ਚਾਹੀਦੇ ਨੇ, ਬੱਚਿਆਂ ਨੂੰ ਇਹ ਕੰਮ ਕਰਨੇ ਚਾਹੀਦੇ ਨੇ। ਲੇਕਿਨ ਇੱਕ ਜਿਹੜੀ ਹੋਰ ਉਹਦੇ ਵਿੱਚ ਗੱਲ ਇਹ ਆਈ ਕਿ ਜਿਹੜੇ ਵਿਦਿਆਰਥੀ ਇੱਕ ਨੌ ਤੋਂ ਦਸ ਬੱਚਿਆਂ ਦਾ ਸਮੂਹ ਬਣਾਉਣਗੇ, ਨਾਲ ਇੱਕ ਨੋਡਲ ਅਫਸਰ ਹੋਏਗਾ ਤੇ ਸਕੂਲ ਦੇ ਆਲੇ ਦੁਆਲੇ ਚੈੱਕ ਕਰਨਗੇ ਕਿ ਕਿਹੜੀਆਂ ਦੁਕਾਨਾਂ ਤੇ ਨਸ਼ਾ ਵਿਕ ਰਿਹਾ ਹੈ। ਇਹ ਬੜਾ ਵੱਡਾ ਕੰਟਰੋਵਰਸ਼ੀਅਲ ਪੁਆਇੰਟ ਸੀ ਕਿ ਕੀ ਹੁਣ ਬੱਚੇ ਪੜ੍ਹਨਗੇ ਜਾਂ ਨਸ਼ੇ ਫੜਨਗੇ, ਅਧਿਆਪਕ ਪੜ੍ਹਾਉਣਗੇ ਜਾਂ ਨਸ਼ੇ ਫੜਾਉਣਗੇ, ਉਹਨਾਂ ਦਾ ਕੰਮ ਕੀ ਰਹਿ ਗਿਆ? ਕਿ ਜਿਹੜੇ ਡਰੱਗ ਆਫੀਸਰਸ ਨੇ ਜਾਂ ਸਾਡੀ ਪੰਜਾਬ ਪੁਲਿਸ ਹੈ, ਉਹ ਇਹ ਕੰਮ ਨਹੀਂ ਕਰ ਸਕਦੀ? ਹਰ ਕੰਮ ਨੂੰ ਅਧਿਆਪਕ ਹੀ ਹੋਣਗੇ। ਬੱਚੇ ਗਿਣਨੇ ਤਾਂ ਅਧਿਆਪਕ, ਪੋਲੀਓ ਦੀ ਬੂੰਦਾਂ ਪਾਉਣੀਆਂ ਨੇ ਤਾਂ ਅਧਿਆਪਕ, ਹੋਰ ਕੋਈ ਕਾਰਜ ਕਰਨੇ ਤਾਂ ਅਧਿਆਪਕ। ਇਹ ਵਰਡਿੰਗ ਮੇਰੀ ਨਹੀਂ ਹੈ, ਮਾਨਯੋਗ ਮੁੱਖ ਮੰਤਰੀ ਮਾਨ ਜੀ ਦੀ, ਉਹੀ ਇਹ ਕਿਹਾ ਕਰਦੇ ਸੀ। ਪਰ ਕੀ ਉਹਨਾਂ ਕੋਲੇ, ਬੱਚੇ ਕੋਲੇ ਅਧਿਕਾਰ ਹੈ? ਮੰਨ ਲਓ ਜੇ ਕੋਈ ਨਸ਼ਾ ਮਿਲਦਾ ਤਾਂ ਉਹਤੇ ਕੀ ਕਾਰਵਾਈ ਕਰਨਗੇ? ਕਾਰਵਾਈ ਕਰਨਗੇ ਕੋਈ? ਕੀ ਬੱਚਿਆਂ ਨੂੰ ਪਤਾ ਹੈ ਕਿ ਕਿਹੜੀ ਡਰੱਗ, ਕਿਹੜੀ ਦਵਾ, ਕਿਹੜੀ ਚੀਜ਼ ਨਸ਼ਿਆਂ ਦੇ ਅਧੀਨ ਆਉਂਦੀ ਹੈ ਤੇ ਕਿਹੜੀ ਨਹੀਂ ਆਉਂਦੀ? ਨਸ਼ੇ ਦਾ, ਨਸ਼ੇ ਤਸਕਰਾਂ ਦਾ ਹਾਲ ਤਾਂ ਪੰਜਾਬ ਦੇ ਵਿੱਚ ਇਹ ਹੈ ਕਿ aam admi ਪਾਰਟੀ ਦੇ ਸਰਪੰਚ ਨੂੰ ਹੀ ਬਰਨਾਲਾ ਜ਼ਿਲ੍ਹੇ ਦੇ ਵਿੱਚ ਉਹ ਘਰੇ ਵੜ ਕੇ ਗੋਲੀਆਂ ਮਾਰ ਗਏ ਸੀ। ਜੇ ਬੱਚਿਆਂ ਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਜਾਂ ਅਧਿਆਪਕਾਂ ਦੇ ਨਾਲ ਕਿਸੇ ਨੇ ਕੋਈ ਅਣਹੋਣੀ ਘਟਨਾ ਕਰ ਦਿੱਤੀ, ਉਹਦਾ ਜ਼ਿੰਮੇਦਾਰ ਕੌਣ ਹੋਏਗਾ? ਕੌਣ ਜ਼ਿੰਮੇਦਾਰ? ਅਜਿਹੀਆਂ ਗੱਲਾਂ ਜਦੋਂ ਸਾਹਮਣੇ ਆਈਆਂ ਤਾਂ ਫਿਰ ਇੱਕ ਹੋਰ u turn ਸਰਕਾਰ ਦੇ ਵੱਲੋਂ ਮਾਰਿਆ ਜਾਂਦਾ ਕਿ ਨਹੀਂ, ਸਿਰਫ ਤੁਸੀਂ ਇਹ ਹੈ ਕਿ ਤੁਸੀਂ ਨਾਲ ਦੇ ਬੱਚਿਆਂ ਦਾ ਖਿਆਲ ਰੱਖਣਾ ਹੈ ਕਿ ਕੋਈ ਨਸ਼ਾ ਤਾਂ ਨਹੀਂ ਕਰ ਰਿਹਾ, ਜੇ ਕੋਈ ਹੁੰਦਾ ਤਾਂ ਤੁਸੀਂ ਉਹਦੀ ਸੂਚਨਾ ਦਿਓ। ਦਸ ਦਿਨ ਦੇ ਅੰਦਰ ਅੰਦਰ ਤਿੰਨ u turn ਸਰਕਾਰ ਕਰਨਾ ਕੀ ਚਾਹੁੰਦੀ ਹੈ? ਐਗਜ਼ੈਕਟਲੀ ਕੀ ਕਰਨਾ ਚਾਹੁੰਦੀ ਹੈ? ਇੰਨੀ ਹੜਬੜਾਹਟ ਕਿਉਂ ਹੈ? ਚਾਹੇ ਯੁੱਧ ਨਸ਼ਿਆਂ ਦੇ ਵਿਰੁੱਧ ਹੋਵੇ ਜਾਂ ਉਹਨਾਂ ਦੀ ਅਖੌਤੀ sikhya kranti ਦੇ ਅੰਦਰ, ਇਹ ਸਮਝ ਨਹੀਂ ਲੱਗਦਾ ਕਿ ਸਾਡੀ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਸਲਾਹਕਾਰ ਕੌਣ ਨੇ ਜਿਹੜੇ ਅਜਿਹੀਆਂ ਸਲਾਹਾਂ ਦਿੰਦੇ ਨੇ ਜਿਨ੍ਹਾਂ ਦੇ ਉੱਪਰ ਬਾਅਦ ਦੇ ਵਿੱਚ ਉਹਨਾਂ ਨੂੰ ਤੁਰੰਤ ਹੀ u turn ਮਾਰਨਾ ਪੈਂਦਾ ਜਦੋਂ ਉਹਨਾਂ ਦੀ ਕਿਰਕਰੀ ਹੋ ਜਾਂਦੀ ਹੈ। ਤਾਂ ਤੁਸੀਂ ਪੰਜਾਬ ਦੇ ਹਮਦਰਦੀ ਹੋ, ਤੁਸੀਂ ਇਹ ਦਾਅਵਾ ਕਰਦੇ ਹੋ, ਤਾਂ ਆਪਦੇ ਸਲਾਹਕਾਰ ਤਾਂ ਉਹੋ ਜਿਹੇ ਰੱਖੋ ਜਿਹੜੇ ਤੁਹਾਨੂੰ ਚੱਜ ਦੀਆਂ ਸਲਾਹਾਂ ਦੇਣ, ਕਿਉਂਕਿ ਜੇ ਤੁਸੀਂ ਸੱਚੀ ਕੰਮ ਕਰਨਾ ਚਾਹੁੰਦੇ ਹੋ ਤਾਂ ਪੰਜਾਬ, ਪੰਜਾਬੀ ਤੁਹਾਡੇ ਨਾਲ ਖੜਨਗੇ। ਪਰ ਇਹ ਅਖੌਤੀ ਜੇ ਫਰਮਾਨ ਔਰ ਅਖੌਤੀ ਜੇ ਗੱਲਾਂ ਇਹ ਕਿਰਕਰੀ ਕਰਾਉਂਦੀਆਂ ਨੇ, ਸਿਰਫ ਤੁਹਾਡੀ ਨਹੀਂ ਬਲਕਿ ਪੂਰੇ ਪੰਜਾਬ ਦੀ। ਇੰਟਰਨੈਟ ਦਾ ਯੁੱਗ ਹੈ ਤੇ ਇਹ ਸਾਰੀਆਂ ਖਬਰਾਂ ਬਾਹਰ ਵੀ ਜਾਂਦੀਆਂ ਨੇ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਵੀਹ ਦਿਨਾਂ ਦੇ ਵਿੱਚ ਅਜਿਹੀ ਕੋਈ ਹਜੇ ਹੈ ਗੜਬੜੀ ਨਹੀਂ ਦੇਖਣ ਨੂੰ ਮਿਲੂਗੀ, ਕੋਈ u turn ਦੇਖਣ ਨੂੰ ਨਹੀਂ ਮਿਲੇਗਾ। ਪਰ ਇਹ ਉਮੀਦ ਸੱਚ ਹੁੰਦੀ ਜਾਪਦੀ ਨਹੀਂ, ਕਿਉਂਕਿ ਪਿਛਲਾ ਰਿਕਾਰਡ ਵੀ ਇਹੀ ਬੋਲਦਾ ਕਿ ਸਰਕਾਰ ਪਹਿਲਾਂ ਫੈਸਲੇ ਸੁਣਾ ਦਿੰਦੀ ਹੈ ਤੇ ਫਿਰ ਬਾਅਦ u turn ਕਰਦੀ ਹੈ। ਮਿਲਾਂਗੇ ਫਿਰ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।